ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਤੁਸੀਂ ਮੇਰੇ ਚੈਨਲ ਤੇ ਐਂਡ ਤੱਕ ਬਣੇ ਰਹਿਣਾ ਜੀ। ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਅੱਜ ਫੇਰ ਇੱਕ ਨਵੀਂ ਵੀਡੀਓ। ਇਹ ਵੀਡੀਓ ਦਾ ਟੌਪਿਕ ਹੈ ਜੀ ਇਮਾਨਦਾਰੀ ਤੇ ਮਿਹਨਤ ਦੀ, ਇਹ ਨੇਕ ਕਮਾਈ ਕਰਨ ਵਾਲੇ ਇਨਸਾਨ ਨੂੰ ਪਰਮਾਤਮਾ ਕਿਵੇਂ ਫਲ ਬਖਸ਼ਦਾ, ਕਿਵੇਂ ਲੈਂਦਾ ਉਹਦੇ ਇਮਤਿਹਾਨ ਤੇ ਕਿਵੇਂ ਫਿਰ ਮਿਲਦਾ ਉਹਨੂੰ ਮਿੱਠਾ ਸਬਰ ਦਾ ਫਲ। ਤੇ ਆਪਾਂ ਇਸ ਟੌਪਿਕ ਦੇ ਉੱਤੇ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਇਹੀ ਕਹਿੰਦੀ ਹੁੰਦੀ ਹਾਂ ਵੀ ਜੇ ਤੁਸੀਂ ਗੁਰਬਾਣੀ ਨਾਲ ਜੁੜਦੇ ਹੋ, ਗੁਰਬਾਣੀ ਦੇ ਦੱਸੇ ਹੋਏ ਸਿਧਾਂਤਾਂ ਤੇ, ਫਰਮਾਨ ਜੋ ਜਾਰੀ ਕੀਤੇ ਇਹਦੇ ਵਿੱਚ, ਉਹਨਾਂ ਦੇ ਉੱਤੇ ਚੱਲਣਾ ਹੀ ਸਭ ਤੋਂ ਨੇਕ ਕਮਾਈ ਹੁੰਦੀ ਹੈ ਜੀ। ਤੇ ਕਦੇ ਵੀ ਕਿਸੇ ਦਾ ਪਾਪ, ਬੇਈਮਾਨੀ ਦਾ ਧਨ ਨਾ ਖਾਓ ਜੀ, ਸਿਰਫ ਇਮਾਨਦਾਰੀ ਦੇ ਰਸਤੇ ਤੇ ਚੱਲੋ। ਜੇ ਆਪਾਂ ਗੁਰਬਾਣੀ ਨਾਲ ਨਹੀਂ ਵੀ ਜੁੜ ਸਕਦੇ ਨਾ, ਜੇ ਆਪਾਂ ਗੁਰਬਾਣੀ ਦੇ ਵਿੱਚ ਦਿੱਤੀਆਂ ਹੋਈਆਂ ਹਦਾਇਤਾਂ, ਦਿੱਤੇ ਹੋਏ ਗੁਰੂਆਂ ਦੇ ਪਾਏ ਹੋਏ ਪੂਰਨਿਆਂ ਤੇ ਵੀ ਚੱਲ ਵੜ ਗਏ ਨਾ, ਤਾਂ ਵੀ ਆਪਾਂ ਧੰਨ ਆ, ਤਾਂ ਵੀ ਆਪਣਾ ਜੀਵਨ ਸਫਲ ਹੋ ਜਾਂਦਾ ਇਮਾਨਦਾਰੀ ਤੇ ਨੇਕ ਕਮਾਈ ਦੀ। ਲਓ ਜੀ, ਇੱਥੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਸਾਖੀ ਸੁਣਾ ਕੇ, ਸਾਖੀ ਸੁਣਾਉਣ ਦਾ ਮਤਲਬ ਇਹ ਹੁੰਦਾ ਵੀ ਆਪਾਂ ਨੂੰ ਉਹਦਾ ਨਾ ਸਾਰਾ ਸਮਝ, ਅਰਥ ਸਾਰੇ ਸਮਝ ਆ ਜਾਂਦੀ ਹੈ ਵੀ ਇਹਦਾ ਮਤਲਬ ਕੀ ਹੁੰਦਾ, ਵੀ ਕਿਵੇਂ ਇਹਦੇ ਨਾਲ ਹੁੰਦਾ, ਕੀ ਫਲ ਮਿਲਦਾ, ਇਹੀ ਮਤਲਬ ਹੁੰਦਾ। ਕਥਾ ਕਰਦੇ ਆ ਬਾਬੇ, ਉਹਦੇ ਵਿੱਚ ਆਪਾਂ ਨੂੰ ਸਾਖੀ ਸੁਣਾਉਂਦੇ ਤਾਂ ਬਾਣੀ ਸੁਣਨ ਦੇ ਵਿੱਚ ਆਪਣਾ ਗੁਰੂ ਦੀ ਗੋਦ ਦਾ ਨਿੱਘ ਮਾਣਨ ਦੇ ਵਿੱਚ ਆਪਣਾ ਮਨ ਲੱਗਿਆ ਰਵੇ। ਇਮਾਨਦਾਰ ਤੇ ਨੇਕ ਕਿਸਮ ਦਾ ਇਨਸਾਨ ਸੀ ਉਹ। ਉਹ ਲੱਕੜਾਂ ਉਹਦਾ ਕੰਮ ਸੀ, ਜੋ ਉਹਨੂੰ ਕਰਮ ਆਪਾਂ ਕਹਿੰਦੇ, ਜੋ ਆਪਾਂ ਕੰਮ ਕਰਦੇ ਹਾਂ, ਕਰਮ ਇਹ ਆਪਾਂ ਨੂੰ ਬਖਸ਼ੇ ਆ ਜੀ, ਜੋ ਆਪਾਂ ਕਰਮ ਕਰਦੇ ਹਾਂ ਇਹ ਬਖਸ਼ੇ ਆ, ਇਹਨਾਂ ਤੋਂ ਕਦੇ ਵੀ ਮੂੰਹ ਨਾ ਮੋੜੋ, ਜੋ ਆਪਣਾ ਕਰਮ ਆ ਇਹ ਆਪਾਂ ਕਰਦੇ ਰਹਿਣਾ ਜੀ। ਤੇ ਇੱਥੇ ਵੇਖੋ, ਮੈਂ ਤੁਹਾਨੂੰ ਇਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਇਹ ਗੱਲ ਦੱਸਦੀ ਹਾਂ ਵੀ ਵੇਖੋ, ਜਦੋਂ ਵੀ ਮੈਂ ਤੁਹਾਨੂੰ ਗੁਰਬਾਣੀ ਨਾਲ ਜੁੜਨ ਲਈ ਕਹਿੰਦੀ ਹਾਂ ਵੀ ਤੁਸੀਂ ਬਾਣੀ ਨਾਲ ਜੁੜੋ, ਕਿੰਨਾ ਵੀ ਟਾਈਮ ਕੱਢੋ, ਕਦੋਂ ਵੀ ਕੱਢੋ, ਜ਼ਰੂਰੀ ਨਹੀਂ ਹੁੰਦਾ ਵੀ ਤੁਹਾਡੇ ਕੋਲ ਨਹੀਂ ਟਾਈਮ, ਤੁਸੀਂ ਬੈਠ ਕੇ ਆਸਣ ਨਹੀਂ ਲਾ ਸਕਦੇ, ਤਾਂ ਕੋਈ ਗੱਲ ਨਹੀਂ, ਤੁਸੀਂ ਤੁਰੇ ਫਿਰਦੇ ਵੀ ਬਾਣੀ ਨਾਲ ਜੁੜ ਸਕਦੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 15 ਗੁਰੂਆਂ ਦੀਆਂ ਬਾਣੀਆਂ ਜੀ, ਕਿਸੇ ਵੀ ਬਾਣੀ ਦੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਹੋਇਆ ਵੀ ਤੁਸੀਂ ਬੈਠ ਕੇ ਪਾਠ ਕਰਨਾ, ਤੁਸੀਂ ਆਸਣ ਲਾ ਕੇ ਪਾਠ ਕਰਨਾ, ਕਿਤੇ ਵੀ ਨਹੀਂ ਲਿਖਿਆ। ਉਹਦੇ ਵਿੱਚ ਕੀ ਲਿਖਿਆ? ਚੱਲਤ ਬੈਸਤ ਸੋਵਤ ਜਾਗਤ ਗੁਰਮੰਤਰ ਹਿਰਦੇ ਚਿਤਾਰ। ਇਹ ਵੇਖੋ, ਇਹ ਉੱਥੇ ਲਿਖਿਆ ਹੁੰਦਾ ਇਹ ਸ਼ਬਦ। ਇਹਦੇ ਮਤਲਬ ਇਹ ਹੁੰਦਾ ਵੀ ਆਪਾਂ ਚੱਲਤ ਹੈ, ਭਾਵੇਂ ਆਪਾਂ ਚੱਲਦੇ ਹਾਂ, ਭਾਵੇਂ ਬੈਠੇ ਆ, ਭਾਵੇਂ ਸੌਂਦੇ ਆ, ਜਾਗਦੇ ਆ, ਆਪਦੇ ਗੁਰਮੰਤਰ ਆਪਦੇ ਹਿਰਦੇ ਦੇ ਵਿੱਚ ਆਪਾਂ ਚਿਤਾਰ ਕੇ, ਵਿਚਾਰ ਕੇ, ਕਰਕੇ। ਗੁਰਮੰਤਰ ਦਾ ਸ਼ਬਦ ਤੁਹਾਨੂੰ ਪਤਾ ਹੀ ਹੈ, ਵਾਹਿਗੁਰੂ। ਮਾਰਗ ਚਾਲਤ ਹਰੇ ਹਰੇ ਗਾਏ, ਵੀ ਆਪਣੇ ਮਾਰਗ ਦੇ ਉੱਤੇ ਚੱਲਦੇ ਆ ਵੀ ਤੁਸੀਂ ਹਰੇ ਹਰੇ ਵੀ ਪਰਮਾਤਮਾ ਦਾ ਨਾਮ ਧਿਆ ਸਕਦੇ ਹੋ। ਸਾਸ ਸਾਸ ਸਿਮਰੋ ਗੋਬਿੰਦ, ਆਪਣੀ ਹਰੇਕ ਸਾਹ ਦੇ ਵਿੱਚ ਆਪਾਂ ਗੋਬਿੰਦ ਸਿੰਘ ਦਾ ਨਾਂ ਲੈ ਕੇ ਵਿਆਖਿਆ ਕੀਤੀ ਵੀ ਆਪਾਂ ਧਿਆ ਸਕਦੇ ਹਾਂ, ਹਰੇਕ ਥਾਂ ਆਪਾਂ ਗੁਰੂ ਨੂੰ ਧਿਆ। ਲੱਕੜਹਾਰਾ ਬਹੁਤ ਇਮਾਨਦਾਰ, ਨੇਕ ਕਮਾਈ ਕਰਨ ਵਾਲਾ ਇਨਸਾਨ ਸੀ। ਉਹਦਾ ਕਰਮ ਸੀ ਜੀ ਲੱਕੜਾਂ ਕੱਟਣਾ।
ਉਹ ਲੱਕੜਾਂ ਉਹ ਹਮੇਸ਼ਾ ਜੀ ਵੇਖੋ ਸੁੱਕੇ ਰੁੱਖ ਕੱਟਦਾ ਸੀ, ਜੋ ਸੁੱਕ ਜਾਂਦੇ ਰੁੱਖ ਸੀ ਨਾ ਉਹ ਕੱਟਦਾ ਸੀ। ਉਹਦੇ ਵਿੱਚ ਚਾਹੇ ਉਹਨੂੰ ਵੱਧ ਮੁਨਾਫਾ ਹੁੰਦਾ, ਚਾਹੇ ਉਹਨੂੰ ਘੱਟ ਹੁੰਦਾ, ਹਰੇ ਭਰੇ ਦਰਖਤ ਨੂੰ ਉਹ ਕਦੇ ਵੀ ਨਹੀਂ ਵੱਢਦਾ ਸੀ, ਕਿਉਂਕਿ ਉਹ ਉਹਨੂੰ ਵੱਢਣਾ ਪਾਪ ਸਮਝਦਾ ਸੀ। ਤੇ ਪਾਪ ਹੁੰਦਾ ਵੀ ਹੈ ਜੀ, ਖਿੜਿਆ ਹਰਿਆ ਉਹਨੂੰ ਵੱਢਣਾ ਮਹਾਪਾਪ ਹੁੰਦਾ ਹੈ ਜੀ। ਤੇ ਇਹਦੇ ਲਈ ਉਹ ਹਮੇਸ਼ਾ ਸੁੱਕੇ ਦਰਖਤ ਵੱਢਦਾ ਸੀ। ਉਹਨੂੰ 5-10 ਰੁਪਈਏ ਜੋ ਮੁਨਾਫਾ ਹੁੰਦਾ ਸੀ, ਉਹਦੇ ਨਾਲ ਉਹਦਾ ਘਰ ਦਾ ਗੁਜ਼ਾਰਾ ਚੱਲਦਾ ਸੀ। ਪਰ ਘਰ ਦੇ ਵਿੱਚ ਪਤਨੀ ਰੋਜ਼ ਤਾਨੇ ਮਿਹਣੇ ਮਾਰਦੀ ਸੀ, ਬਹੁਤ ਥੋੜ੍ਹੀ ਕਮਾਈ ਹੈ, ਕਮਾਈ ਇਹ ਠੀਕ ਨਹੀਂ ਹੈ, ਇਸ ਤਰ੍ਹਾਂ ਵੀ ਘਰ ਦਾ ਰੋਜ਼ ਪੂਰੀਆਂ ਖਰਚੇ ਪੂਰੇ ਨਹੀਂ ਹੁੰਦੇ ਸੀ ਤੇ ਤਾਨੇ ਮਿਹਣੇ ਫਿਰ ਇਹ ਸੁਣਨੇ ਵੀ ਪੈਂਦੇ ਸੀ। ਉਹ ਇਹਨਾਂ ਤਾਨਿਆਂ ਮਿਹਣਿਆਂ ਤੋਂ ਇੰਨਾ ਤੰਗ ਆ ਗਿਆ, ਉਹ ਕਹਿੰਦਾ ਵੀ ਮੈਂ ਇਹ ਸਮਾਂ ਵਧਾ ਲੂੰਗਾ, ਵੀ ਇਹ ਹੋਰ ਮਿਹਨਤ ਕਰੂੰਗਾ ਵੀ ਚਾਰ ਪੈਸੇ ਵੱਧ ਆ ਜਾਇਆ ਕਰਨ। ਤੇ ਉਹ ਸਾਰਾ ਦਿਨ ਉਹਨੂੰ ਕੋਸਦੀ ਰਹਿੰਦੀ, ਮੈਨੂੰ ਕਿਹੋ ਜਿਹੇ ਇਨਸਾਨ ਨਾਲ ਵਿਆਹ ਤਾਂ ਵੀ ਇਹਦੀ ਕਮਾਈ ਬਹੁਤ ਥੋੜ੍ਹੀ ਹੈ, ਮੈਂ ਤੰਗ ਆ, ਹੁੰਦਾ ਹੀ ਹੈ ਜੀ। ਤੇ ਉਹ ਨਾ ਕੀ ਕਰਦਾ, ਸੁਬਾਹ ਸਦੇਹਾਂ ਉੱਠ ਖੜ੍ਹਦਾ। ਜੇ ਵਿਚਾਰਾ ਉਹ ਜਾਂਦਾ 6 ਵਜੇ ਜਾਂਦਾ ਤਾਂ ਉਹ 5 ਵਜੇ ਜਾਂਦਾ। ਨਾਲੇ ਵੀ ਡਰਦਾ ਰਹਿੰਦਾ ਵੀ ਕਈ ਵਾਰ ਕੋਈ ਮੈਨੂੰ ਜਾਨਵਰ ਨਾ ਖਾਵੇ, ਕੁਛ ਨਾ ਖਾ ਜੇ, ਤੇ ਸ਼ਾਮ ਨੂੰ ਉਹ ਲੇਟ ਆਉਣਾ। ਇੱਕ ਦਿਨ ਭਾਈ ਉਹਨੂੰ ਵਿਚਾਰੇ ਨੂੰ 8-10 ਰੁਪਏ ਬਸ ਬਚਦੇ, ਉਹਦੇ ਨਾਲ ਗੁਜ਼ਾਰਾ ਹੁੰਦਾ। ਤੇ ਇੱਕ ਦਿਨ ਉਸ ਤੋਂ ਵੀ ਹਨੇਰੇ, ਖੂਬ ਹਨੇਰੇ ਚਲਿਆ ਜਾਂਦਾ, ਸੁਬਾਹ ਦਾ ਗਿਆ ਤੇ ਸ਼ਾਮ ਨੂੰ ਬਹੁਤ ਲੇਟ ਆਉਂਦਾ। ਜਦੋਂ ਉਹਨੂੰ ਲੇਟ ਆਉਂਦਾ ਜੀ, ਪਿੰਡਾਂ ਦੇ ਵਿੱਚ ਉਹਦੀਆਂ ਲੱਕੜਾਂ ਨਹੀਂ ਵਿਕਦੀਆਂ। ਉਹ ਲੱਕੜਾਂ ਕਿਉਂ ਨਹੀਂ ਵਿਕਦੀਆਂ? ਕਿਉਂਕਿ ਜਿਹਨੂੰ ਲੋੜ ਸੀ ਖਾਣਾ ਦਾਣਾ ਸਭ ਅਗਲੇ ਨੇ ਬਣਾ ਲਿਆ ਸੀਗਾ ਤੇ ਲੋਕ ਤਾਂ ਆਰਾਮ ਕਰਨ ਲਈ ਚਲੇ ਸੀ, ਤੇ ਉਹ ਵਿਚਾਰਾ ਲੱਕੜਾਂ ਲੈ ਕੇ ਪਿੰਡ ਦੇ ਵਿੱਚ ਆਇਆ। ਤੇ ਫਿਰ ਉਹਨੂੰ ਦੂਜੇ ਪਿੰਡ ਜਾ ਕੇ ਉਹਨਾਂ ਨੂੰ, ਕਿਉਂਕਿ ਉਹਨੇ ਤਾਂ ਵੇਚਣੀਆਂ ਸੀ, ਉਹ ਵੇਚੂਗਾ ਤਾਂ ਚਾਰ ਪੈਸੇ ਬਣਨਗੇ, ਫਿਰ ਘਰੇ ਆ ਕੇ ਖਾਣਾ ਬਣੂਗਾ। ਤੇ ਇਹਦੇ ਲਈ ਉਹ ਵੇਚਣ ਦਾ ਮਾਰਾ ਵਿਚਾਰਾ ਦੂਸਰੇ ਪਿੰਡ ਚਲਿਆ ਜਾਂਦਾ। ਉੱਥੇ ਜਾਂਦਾ ਜੀ, ਉੱਥੇ ਇੱਕ ਕੁਟੀਆ ਦੇ ਵਿੱਚ ਇੱਕ ਸੰਤ ਹੁੰਦੇ ਆ, ਉਹਨਾਂ ਕੋਲ ਚਲਾ ਜਾਂਦਾ। ਤੇ ਉਹ ਕਹਿੰਦਾ, ਭਾਈ ਇਸ ਵੇਲੇ ਤੂੰ ਲੱਕੜਾਂ ਵੇਚਦਾ ਫਿਰਦਾ, ਇਸ ਵੇਲੇ ਤੇਰੀਆਂ ਲੱਕੜਾਂ ਕੌਣ ਖਰੀਦੂਗਾ? ਉਹ ਆਂਹਦਾ, ਫਿਰ ਤੁਸੀਂ ਖਰੀਦ ਲਓ, ਵੀ ਲੱਕੜਾਂ ਖਰੀਦੂੰਗਾ ਤਾਂ ਅੱਜ ਫਿਰ ਮੇਰੇ ਘਰੇ ਖਾਣਾ ਬਣੂਗਾ, ਨਹੀਂ ਬਣਨਾ ਨਹੀਂ। ਤੇ ਤੁਸੀਂ ਚਲੋ ਹੁਣ ਮੈਂ ਤਾਂ ਵੇਚਣੀਆਂ ਵੇਚਣੀਆਂ, ਮਹਿੰਗੀਆਂ ਸਸਤੀਆਂ, ਚਾਰ ਪੈਸੇ ਘੱਟ ਦੇ ਦਿਓ, ਪਰ ਤੁਸੀਂ ਮੇਰੀਆਂ ਲੱਕੜਾਂ ਖਰੀਦ ਲਓ ਜੇ ਤੁਹਾਨੂੰ ਲੋੜ ਹੈ। ਕਹਿੰਦੇ ਵੀ ਲੋੜ ਤਾਂ ਭਾਈ ਹੈ, ਮੈਨੂੰ ਤਾਂ ਰਹਿੰਦੀ ਹੈ ਲੋੜ, ਤੇ ਕੋਈ ਨਹੀਂ ਮੈਂ ਤੇਰੀਆਂ ਲੱਕੜਾਂ ਖਰੀਦ ਲੂੰਗਾ, ਤੇ ਮੇਰੇ ਕੋਲ ਖਾਣਾ ਬਣਿਆ, ਤੂੰ ਖਾਣਾ ਖਾ ਜਾ। ਚਲੋ ਜੀ, ਉਹ ਉੱਥੇ ਬੈਠ ਕੇ ਉਹ ਪ੍ਰਸ਼ਾਦਾ ਛਕਣ ਲੱਗ ਗਿਆ। ਪ੍ਰਸ਼ਾਦਾ ਛਕਦੇ ਛਕਦੇ ਸੰਤ ਉਹਨੂੰ ਕਹਿਣ ਲੱਗੇ ਵੀ ਇੱਥੇ ਜਿਹੜਾ ਵੀ ਕੋਈ ਆਉਂਦਾ, ਕੋਈ ਵੀ ਭੁੱਖਾ ਨਹੀਂ ਜਾਂਦਾ ਮੇਰੇ ਕੋਲੋਂ, ਤੇ ਮੈਂ ਹਰ ਇੱਕ ਨੂੰ ਭੋਜਨ ਛਕਾਉਂਦਾ। ਉਹ ਕਹਿੰਦੇ ਫਿਰ ਹੁਣ ਤੁਸੀਂ ਕੀ ਖਾਓਗੇ? ਤੁਹਾਡਾ ਬਣਿਆ ਭੋਜਨ ਤਾਂ ਮੈਂ ਛਕ ਲਿਆ, ਹੁਣ ਤੁਸੀਂ ਕੀ ਛਕਾ? ਉਹ ਕਹਿੰਦੇ ਨਹੀਂ, ਮੈਂ ਤੈਨੂੰ ਕੌਣ ਆ ਭੋਜਨ ਛਕਾਉਣ ਵਾਲਾ? ਭੋਜਨ ਛਕਾਉਣ ਵਾਲਾ ਤਾਂ ਪਰਮਾਤਮਾ ਹੈ। ਇਹ ਭੋਜਨ ਤੇਰੇ ਲਈ ਬਣਿਆ ਸੀ, ਤਾਂ ਹੀ ਤੈਨੂੰ ਪਰਮਾਤਮਾ ਨੇ ਇੱਥੇ ਭੇਜਿਆ ਤੇ ਤਾਂ ਹੀ ਤੂੰ ਛਕਿਆ ਹੈਗਾ। ਤੇ ਅਣਜਲ ਤੇਰੇ ਕਰਮਾਂ ਦੇ ਵਿੱਚ ਇਹ ਸੀ ਤੇ ਅੱਜ ਤੂੰ ਛਕ ਲਾ, ਤੇ ਕੋਈ ਗੱਲ ਨਹੀਂ। ਤੇ ਉਹ ਸਾਧੂ ਦੀਆਂ ਗੱਲਾਂ ਸੁਣ ਕੇ ਉਹ ਬੜਾ ਪ੍ਰਸੰਨ ਹੋਇਆ ਵੀ ਕਿੰਨੇ ਨੇਕ ਇਮਾਨਦਾਰ ਇਨਸਾਨ ਆ ਵੀ ਲੋਕਾਂ ਦੀ ਕਿੰਨੀ ਸੇਵਾ ਕਰਦੇ ਆ। ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇੰਨਾ ਨੇਕੀ ਦਾ ਭਲਾਈ ਦਾ ਕੰਮ ਕਰਦੇ ਆ ਤੇ ਮੈਂ ਹਫ਼ਤੇ 'ਚ ਇੱਕ ਦਿਨ ਲੱਕੜਾਂ ਤੁਹਾਨੂੰ ਦੇ ਦੇ ਜਿਆ ਕਰੂੰ, ਤੇ ਚਲੋ ਜੋ ਵੀ ਮੈਨੂੰ ਥੋੜ੍ਹੇ ਬਹੁਤੇ ਪੈਸੇ ਜੋ ਵੀ ਸਰਦੇ ਹੋਏ ਕਰੋ ਉਹ ਦੇ ਦਿਆ ਕਰੋ, ਮੈਂ ਬਹੁਤ ਘੱਟ ਪੈਸਿਆਂ ਨਾਲ ਤੁਹਾਨੂੰ ਲੱਕੜਾਂ ਦੇ ਦਿਆ ਕਰੂੰ। ਉਹ ਕਹਿੰਦੇ ਠੀਕ ਹੈ ਵੀ ਲੱਕੜਾਂ ਦੀ ਮੈਨੂੰ ਲੋੜ ਆ, ਤੁਸੀਂ ਦੇ ਜਿਆ ਕਰੋ। ਚਲੋ ਜੀ, ਉਹ ਲੈ ਕੇ ਖਾ ਕੇ ਪ੍ਰਸ਼ਾਦੇ, ਚਲੋ ਉੱਥੇ ਲੈ ਕੇ ਪੈਸੇ ਆਪਦੇ ਘਰ ਚਲਾ ਜਾਂਦਾ। ਚਲੋ ਜੀ, ਕਾਫੀ ਕੁਛ ਦਿਨ ਲੰਘਦੇ ਆ ਤੇ ਘਰ ਦਾ ਗੁਜ਼ਾਰਾ ਉਸੇ ਤਰ੍ਹਾਂ, ਰੋਜ਼ ਰੋਜ਼ ਦੇ ਪਤਨੀ ਦੇ ਤਾਨੇ ਮਿਹਣੇ ਸੁਣ ਕੇ ਬਹੁਤ ਤੰਗ ਆ ਗਿਆ। ਉਹ ਕਹਿੰਦਾ ਅੱਜ ਮੈਂ ਜ਼ਿਆਦਾ ਜ਼ਿਆਦਾ ਲੱਕੜਾਂ ਲੈ ਕੇ ਆਊਂਗਾ। ਉਹ ਜਦੋਂ ਵੀ ਸੁਦੇਹਾ ਉੱਠਦਾ, ਲੇਟ ਆਉਂਦਾ ਤੇ ਉਹਨੂੰ ਮੁਨਾਫਾ ਉਸ ਦਿਨ ਉਦੋਂ ਵੀ ਘੱਟ ਹੁੰਦਾ, ਕਿਉਂਕਿ ਪਰਮਾਤਮਾ ਤਾਂ ਉਹਦਾ ਇਮਤਿਹਾਨ ਲੈ ਰਿਹਾ ਸੀ, ਪਰ ਉਹਨੂੰ ਨਹੀਂ ਪਤਾ ਸੀ ਉਹ ਵਿਚਾਰਾ ਉਦੋਂ ਵੀ ਜ਼ਿਆਦਾ ਮਿਹਨਤ ਕਰਦਾ, ਉਦੋਂ ਵੀ ਦੂਰ ਦੂਰ ਤੀਕ ਜਾਂਦਾ ਵੀ ਮੈਂ ਲੱਕੜਾਂ ਕਾਫੀ ਇਕੱਠੀਆਂ ਕਰਾਂ। ਉਹ ਕਾਫੀ ਜ਼ਿਆਦਾ ਲੱਕੜਾਂ ਇਕੱਠੀਆਂ ਕਰਨ ਬਹੁਤ ਸੰਘਣੇ ਜੰਗਲ 'ਚ ਚਲਾ ਜਾਂਦਾ ਜੀ। ਉੱਥੇ ਕਾਫੀ ਦਰਖਤ, ਜਦੋਂ ਦਰਖਤ ਨੂੰ ਵੱਢਣ ਲੱਗਦਾ, ਸੁੱਕੇ ਦਰਖਤ ਨੂੰ, ਤੇ ਉੱਤੋਂ ਉਹ ਦਰਖਤ ਦੇ ਉੱਪਰੋਂ ਡਿੱਗ ਪੈਂਦਾ ਤੇ ਉੱਥੇ ਕੋਈ ਸੰਤ ਤਪੱਸਿਆ ਕਰ ਰਿਹਾ ਹੁੰਦਾ ਤੇ ਉਹ ਜਾ ਕੇ ਉਹਦੇ ਉੱਤੇ ਡਿੱਗ ਪੈਂਦਾ। ਉਹ ਸੰਤ ਗੁੱਸੇ ਦੇ ਵਿੱਚ ਆ ਜਾਂਦਾ, ਕਹਿੰਦਾ ਤੈਨੂੰ ਪਤਾ ਨਹੀਂ ਲੱਗਦਾ ਤੂੰ ਜਾਨਵਰਾਂ ਤਰ੍ਹਾਂ ਮੇਰੇ ਉੱਪਰ ਡਿੱਗ ਪਿਆ। ਤੇ ਗੁੱਸੇ ਦੇ ਵਿੱਚ ਆ ਕੇ ਉਹਨੂੰ ਸਰਾਪ ਦੇ ਦਿੰਦਾ ਕਿ ਤੂੰ ਇਨਸਾਨ ਨਹੀਂ, ਤੂੰ ਜਾਨਵਰ ਹੈ, ਤੂੰ ਮੇਰੀ ਤਪੱਸਿਆ ਭੰਗ ਕਰਤੀ। ਉਹਨੇ ਜੀ ਬਹੁਤ ਮਾਫੀਆਂ ਮੰਗੀਆਂ, ਮੈਥੋਂ ਗਲਤੀ ਹੋ ਗਈ, ਮੈਂ ਇਸ ਤਰ੍ਹਾਂ ਇਨਸਾਨ ਨਹੀਂ, ਮੈਂ ਤਾਂ ਆਪਦੀ ਕਮਾਈ ਕਰਦਾ, ਨੇਕ ਕਮਾਈ। ਉਹਨੇ ਆਪਦੀ ਸਾਰੀ ਮਿੱਥਿਆ ਸੁਣਾਈ ਵੀ ਮੈਂ ਤੰਗ ਆ, ਘਰ ਦਾ ਖਰਚਾ ਔਖਾ ਚੱਲਦਾ ਅਤੇ ਪਤਨੀ ਤਾਨੇ ਮਿਹਣੇ ਮਾਰਦੀ ਹੈ, ਅਤੇ ਮੈਂ ਤਾਂ ਕਰਕੇ ਵੀ ਮੈਂ ਅੱਜ ਇੰਨੀ ਦੂਰ ਤੇ ਇੱਥੇ ਸੰਘਣੇ ਜੰਗਲ ਦੇ ਵਿੱਚ ਆ ਕੇ ਮੈਂ ਲੱਕੜਾਂ ਕੱਟਦਾ ਸੀ। ਅਤੇ ਉਹ ਕਹਿੰਦਾ ਚੱਲ ਉਹ ਸੰਤ ਜੀ ਵੀ ਮੈਨੂੰ ਵੀ ਏਡੀ ਵੱਡੀ ਸਜ਼ਾ ਨਾ ਦਿਓ। ਸੰਤਾਂ ਨੇ ਉਹਨਾਂ ਨੂੰ ਸਰਾਪ ਦਿੱਤਾ ਕਿ ਤੂੰ ਕੁੱਤਾ ਬਣ ਕੇ ਘੁੰਮੇਗਾ, ਤੂੰ ਜਾਨਵਰਾਂ ਤਰ੍ਹਾਂ ਮੇਰੇ ਨਾਲ ਬਿਹੇਵ ਕੀਤਾ। ਉਹ ਕਹਿੰਦੇ ਨਹੀਂ ਸੰਤ ਜੀ ਵੀ ਮੈਨੂੰ ਏਡੀ ਵੱਡੀ ਸਜ਼ਾ ਨਾ ਦਿਓ ਅਤੇ ਵੀ ਮੈਂ ਇੱਕ ਇਮਾਨਦਾਰ ਆਦਮੀ ਹਾਂ, ਇਸ ਤਰ੍ਹਾਂ ਗੱਲਾਂ ਕਰਨ ਲੱਗ ਗਿਆ। ਸੰਤ ਕਹਿੰਦੇ ਚਲੋ, ਕਹਿੰਦੇ ਹੁਣ ਵੀ ਮੈਂ ਆਪਦਾ ਸਰਾਪ ਵਾਪਸ ਤਾਂ ਨਹੀਂ ਲੈ ਸਕਦਾ, ਪਰ ਇੰਨਾ ਕਰ ਸਕਦਾ, ਜੇ ਤੂੰ ਕਿਸੇ ਸੱਚੇ ਇਮਾਨਦਾਰ ਜਿਹੜਾ ਕੋਈ ਨੇਕ ਕਮਾਈ ਕਰਦਾ ਉਹਦੇ ਵਿੱਚੋਂ, ਨੇਕ ਕਮਾਈ ਕਰਨ ਦੇ ਵਿੱਚੋਂ ਵੀ ਉਹ ਲੋਕਾਂ ਦੀ ਸੇਵਾ ਕਰਦਾ ਅਤੇ ਉਹਦਾ ਜੂਠਾ ਲੰਗਰ ਛਕ ਲਏਗਾ ਨਾ ਤੂੰ, ਤੇ ਫਿਰ ਤੇਰਾ ਪਾਪ ਇਹ ਉਤਰ ਜੂਗਾ ਅਤੇ ਤੂੰ ਕੁੱਤੇ ਦੇ ਰੂਪ ਦੇ ਵਿੱਚੋਂ ਮਨੁੱਖ ਦੇ ਰੂਪ 'ਚ ਆ ਜਾਏਗਾ। ਦੋ ਆਦਮੀਆਂ ਦਾ ਤੂੰ ਜੂਠਾ ਛਕਣਾ। ਚਲੋ ਜੀ, ਉਹ ਤੁਰਿਆ ਫਿਰਦਾ, ਉਹ ਸੋਚਦਾ ਵੀ ਹੁਣ ਮੈਂ ਘਰ ਤਾਂ ਜਾ ਨਹੀਂ ਸਕਦਾ ਕਿਉਂਕਿ ਮੈਨੂੰ ਤਾਂ ਸਰਾਪ ਲੱਗ ਗਿਆ, ਹੁਣ ਮੈਂ ਜਾਨਵਰ ਬਣ ਗਿਆ, ਇੱਕ ਕੁੱਤਾ ਬਣ ਗਿਆ। ਉਹ ਤੁਰਿਆ ਫਿਰਦਾ ਅਤੇ ਭਾਈ ਉਹ ਨਾ ਕੋਈ ਹੁੰਦੇ ਆ ਸੰਤ, ਜਿਨ੍ਹਾਂ ਸੰਤਾਂ ਨੂੰ ਲੱਕੜਾਂ ਦਿੰਦਾ ਸੀ ਉਹਨੂੰ ਉਹਨਾਂ ਦੀ ਯਾਦ ਆਉਂਦੀ ਵੀ ਉਹ ਕਿੰਨੀ ਸੇਵਾ ਕਰਦੇ ਸੀ, ਕਿੰਨਾ ਧਰਮ ਕਰਦੇ ਸੀਗੇ, ਵੀ ਮੈਂ ਉਹਨਾਂ ਕੋਲੇ ਜਾਵਾਂ ਵੀ ਉੱਥੋਂ ਮੇਰਾ ਸਰਾਪ ਲਹਿ ਸਕਦਾ। ਉਹਨਾਂ ਕੋਲੇ ਜਾਂਦਾ, ਉੱਥੇ ਜਾ ਕੇ ਪੂਛ ਮਾਰ ਕੇ ਬੈਠ ਜਾਂਦਾ ਅਤੇ ਉਹ ਸੰਤ ਉਹਨੂੰ ਵੇਖਦਾ ਰਹਿੰਦਾ ਅਤੇ ਉਹ ਪਤਾ ਨਹੀਂ ਲੱਗਦਾ ਉਹ ਸੰਤ ਉਹ ਕਿਹੜੇ ਵੇਲੇ ਖਾਣਾ ਖਾ ਲੈਂਦੇ। ਉਹ ਬਹੁਤ ਨਿਗਾਹ ਰੱਖਦੇ ਵੀ ਸੀ, ਜੂਠਾ ਨਹੀਂ ਛੱਡਦੇ ਸੀਗੇ। ਅਤੇ ਇਹਦੇ ਲਈ ਜੀ ਜਦੋਂ ਸੰਤਾਂ ਨੇ ਲੰਗਰ ਛਕਿਆ ਅਤੇ ਬਰਤਨ ਬਾਹਰ ਰੱਖਤੇ ਅਤੇ ਉਹਨੇ ਜਾ ਕੇ ਉਹਦੇ ਵਿੱਚ ਜੀਭ ਮਾਰੀ ਅਤੇ ਉਹਦਾ ਜੀ ਅੱਧਾ ਰੂਪ ਚਿੱਟਾ ਹੋ ਗਿਆ। ਕਾਲਾ ਕੁੱਤਾ ਸੀ ਉਹ ਸ਼ਾਹ, ਅਤੇ ਅੱਧਾ ਉਹ ਚਿੱਟਾ ਹੋ ਗਿਆ, ਅੱਧਾ ਪਾਪ ਉਹਦਾ ਉਤਰ ਗਿਆ। ਅਤੇ ਫਿਰ ਉਸ ਤੋਂ ਬਾਅਦ ਜੀ ਉਹ ਦੂਜੇ ਇਨਸਾਨ ਦੀ ਤਲਾਸ਼ ਕਰਨ ਲੱਗਿਆ ਵੀ ਮੈਂ ਦੂਜੇ ਕੋਲੇ ਜਾਵਾਂ ਜਿਹੜਾ ਇਮਾਨਦਾਰ ਅਤੇ ਨੇਕ ਕਮਾਈ ਕਰਦਾ ਅਤੇ ਵੀ ਮੇਰਾ ਸਾਰਾ ਸਰਾਫ ਲਹਿ ਜੇ। ਜਦੋਂ ਦੂਜੇ ਉੱਥੇ ਕੋਈ ਸੇਠ ਸੀ, ਉਹ ਬਹੁਤ ਸਾਰੀਆਂ ਗਊਆਂ ਪੁੰਨ ਕਰਦਾ ਸੀ ਜੀ, ਉਹਦੇ ਕੋਲੇ ਚਲਾ ਗਿਆ ਅਤੇ ਚਲੋ ਉੱਥੇ ਉਹਨੇ ਉਹਨਾਂ ਦਾ ਜੂਠਾ ਖਾਧਾ, ਉਹਨੂੰ ਕੋਈ ਫਰਕ ਨਾ ਪਿਆ। ਫਿਰ ਉਹ ਉਦਾਸ ਹੋ ਕੇ ਬਹਿ ਗਿਆ ਵੀ ਇਹ ਵੀ ਨੇਕ ਕਮਾਈ ਨਹੀਂ ਕਰਦਾ। ਫਿਰ ਭਾਈ ਕੋਈ ਇੱਕ ਰਾਜਾ ਸੀ, ਉਹ ਬਹੁਤ ਧਨ ਦੌਲਤ, ਬੇਟੀਆਂ ਦੀ ਸ਼ਾਦੀ ਕਰਦਾ ਸੀ, ਧਨ ਦੌਲਤ ਲੋਕਾਂ ਨੂੰ ਵੰਡਦਾ ਸੀ। ਉਹਦੇ ਕੋਲੇ ਉੱਥੇ ਉੱਠ ਜਾਂਦਾ ਕੁੱਤਾ ਭਾਈ, ਉੱਥੇ ਉਹਦੇ ਬਰਤਨਾਂ 'ਚ ਮੂੰਹ ਮਾਰਦਾ ਤੁਰਿਆ ਫਿਰਦਾ, ਪਰ ਉੱਥੇ ਵੀ ਉਹਨੂੰ ਕੋਈ ਨਹੀਂ ਫਾਇਦਾ ਪੈਂਦਾ। ਫਿਰ ਉੱਥੇ ਵੀ ਸੋਚਦਾ ਵੀ ਇਹ ਵੀ ਨੇਕ ਕਮਾਈ ਨਹੀਂ ਕਰਦਾ। ਫਿਰ ਭਾਈ ਉਹ ਇਸ ਤਰ੍ਹਾਂ ਉਦਾਸ ਹੋ ਕੇ ਦੂਰ ਕਿਤੇ ਤੁਰਿਆ ਫਿਰਦਾ ਏ, ਤੁਰਿਆ ਜਾਂਦਾ ਅਤੇ ਆਣ ਪਾਣੀ ਪਿਆ ਰਿਹਾ ਹੁੰਦਾ ਠੰਡਾ। ਉਹ ਜੋ ਵੀ ਕੋਈ ਰਾਹੀ ਪੰਧੀ ਜਾਂਦਾ ਉਹਨਾਂ ਨੂੰ ਪਾਣੀ ਪਿਆਉਂਦਾ ਉਹ ਠੰਡਾ। ਉੱਥੇ ਉਹ ਬੈਠ ਜਾਂਦਾ ਉਹਦੇ ਕੋਲ। ਉਹ ਆਪਦੇ ਜੂਠੇ ਹੋਏ ਕੌਲੇ 'ਚ ਉਹਨੂੰ ਘੁੱਟ ਪਾਣੀ ਪਾ ਕੇ ਦੇ ਦਿੰਦਾ ਕਿ ਕੁੱਤਾ ਹਫਦਾ ਹੋਇਆ ਆਇਆ ਵੀ ਇਹਨੂੰ ਤੇਹ ਲੱਗੀ ਹੈ, ਸ਼ਾਇਦ ਇਹ ਮੇਰੇ ਕੋਲੇ ਬੈਠ ਗਿਆ ਅਤੇ ਮੈਂ ਇਹਨੂੰ ਪਾਣੀ ਪਿਲਾ ਦਿਆਂ। ਉਹਨੇ ਆਪਦੇ ਜੂਠੇ ਹੋਏ ਕੌਲੇ 'ਚ ਉਹਨੂੰ ਪਾਣੀ ਪਾ ਕੇ ਦਿੱਤਾ। ਜੇ ਪਾਣੀ ਪੀਤਾ ਤਾਂ ਉਹਦਾ ਜੀ ਸਾਰਾ ਰੂਪ ਦੇ ਰੂਪ ਦੇ ਵਿੱਚ ਆ ਗਿਆ ਅਤੇ ਉਹ ਲੰਮਾ ਪੈ ਕੇ ਉਹਦੇ ਪੈਰਾਂ 'ਚ ਵੀ ਧੰਨਵਾਦ ਕਰਨ ਲੱਗ ਗਿਆ ਵੀ ਤੁਸੀਂ ਵੀ ਮੈਨੂੰ ਵੀ ਮੇਰੇ ਜੋ ਪ੍ਰੀਖਿਆ ਵੀ ਲੈ ਰਹੇ ਸੀਗੇ ਸੰਤ, ਵੀ ਉਹ ਮੇਰੀ ਅੱਜ ਪ੍ਰੀਖਿਆ ਪੂਰੀ ਹੋ ਗਈ ਅਤੇ ਮੈਂ ਹੁਣ ਸਹੀ ਜਾਮੇ 'ਚ ਆ ਗਿਆ। ਅਤੇ ਉਹਨੇ ਉਹਨੂੰ ਸਾਰੀ ਕਥਾ ਆਪਦੀ ਸੁਣਾਈ ਵੀ ਜੋ ਨੇਕ ਕਮਾਈ 'ਚੋਂ ਕਰਦੇ ਸੀ ਹਿੱਸਾ ਅਤੇ ਉਹਨਾਂ ਦਾ ਜੂਠਾ ਖਾ ਕੇ ਹੀ ਮੈਂ ਇਨਸਾਨ ਦੇ ਰੂਪ 'ਚ ਆ ਸਕਦਾ ਸੀ ਅਤੇ ਅੱਜ ਇਹੀ ਹੋਇਆ। ਉਸ ਤੋਂ ਬਾਅਦ ਜੀ ਉਹ ਆਪਦੇ ਘਰ ਜਾਂਦਾ। ਉਹ ਕਹਿੰਦਾ ਵੀ ਹੁਣ ਮੈਂ ਇਨਸਾਨ ਬਣ ਗਿਆ, ਮੈਂ ਆਪਦੇ ਘਰ ਜਾਵਾਂ। ਜਦੋਂ ਉਹ ਘਰੇ ਜਾਂਦਾ, ਘਰੇ ਦੇਖਦਾ ਜੀ ਘਰੇ ਤਾਂ ਰੰਗ ਲੱਗੇ ਪਏ ਹੁੰਦੇ, ਬਹੁਤ ਕੁਛ ਹੁੰਦਾ। ਉਹ ਤਾਂ ਹੈਰਾਨ ਰਹਿ ਜਾਂਦਾ ਵੀ ਆਹ ਉਹੀ ਘਰ ਆ ਵੀ ਜਿਹੜਾ ਮੈਂ ਛੱਡ ਕੇ ਗਿਆ ਹੈਗਾ, ਅਤੇ ਤਰ੍ਹਾਂ ਤਰ੍ਹਾਂ ਦੇ ਖਾਣੇ ਬਣਦੇ ਆ, ਪੁਸ਼ਾਕਾਂ ਪਹਿਨੀਆਂ, ਸੋਹਣਾ ਘਰ ਬਾਹਰ। ਉਹ ਕਹਿੰਦਾ ਵੀ ਇਹ ਕੀ ਹੋ ਗਿਆ? ਉਹ ਕਹਿੰਦੇ ਤੁਸੀਂ ਉੱਠ ਗਏ ਸੀ ਜਦੋਂ, ਤੁਹਾਡੇ ਬਾਅਦ ਇੱਥੇ ਕੋਈ ਸੰਤ ਮਹਾਂਪੁਰਸ਼ ਆਏ ਸੀ ਅਤੇ ਉਹ ਸਾਨੂੰ ਦੋ ਝੋਲੇ ਥੈਲੇ ਭਰ ਕੇ ਦੇ ਗਏ। ਉਹ ਕਹਿੰਦੇ ਵੀ ਐਂ ਕਰਕੇ ਵੀ ਜਿਹੜਾ ਲੱਕੜਹਾਰਾ ਹੈ ਉਹਨੂੰ ਮੈਂ ਕੰਮ ਲਈ ਬਾਹਰ ਘੱਲਿਆ ਹੋਇਆ ਅਤੇ ਉਹ ਬਾਹਰ 2-4 ਮਹੀਨੇ ਠਹਿਰ ਕੇ ਆਊਗਾ ਨਾ, ਉਹਦਾ ਇਹ ਕਮਾਈ ਹੈ ਜੋ ਉਹਨੇ ਕਿੰਨੀ ਕਮਾਈ ਕੀਤੀ ਹੈ, ਇਹ ਉਹਦਾ ਹਿੱਸਾ, ਅਤੇ ਉਹ ਸਾਨੂੰ ਦੇ ਗਿਆ। ਅਤੇ ਜਦੋਂ ਅਸੀਂ ਥੈਲੇ ਖੋਲ੍ਹੇ, ਉਹਦੇ ਵਿੱਚ ਧਨ ਦੌਲਤ, ਸੋਨਾ ਅਤੇ ਚਾਂਦੀ ਬਹੁਤ ਕੁਛ ਸੀਗਾ, ਜਿਹਦੇ ਨਾਲ ਅਸੀਂ ਵਧੀਆ ਸਭ ਕੁਛ ਘਰ-ਬਾਰ ਵਧੀਆ ਬਣਾ ਲਿਆ। ਉਸ ਤੋਂ ਬਾਅਦ ਉਹ ਸੰਤਾਂ ਕੋਲ ਜਾਂਦਾ, ਕਹਿੰਦਾ ਵੀ ਤੁਸੀਂ ਵੀ ਇਹ ਕਿਉਂ ਕੀਤਾ ਤੁਸੀਂ ਮੇਰੇ ਨਾਲ, ਵੀ ਤੁਸੀਂ ਮੈਨੂੰ ਸ਼ਰਾਪ ਦੇ ਕੇ ਤੇ ਫਿਰ ਮੇਰੇ ਘਰ ਨੂੰ ਵੀ ਤੁਸੀਂ ਇੰਨਾ ਮਹਿਲ ਨੁਮਾ ਬਣਾ ਦਿੱਤਾ, ਕੀ ਕਾਰਨ ਕੀਤਾ? ਉਹ ਕਹਿੰਦਾ ਉਹ ਤੇਰੀ ਨੇਕ ਕਮਾਈ ਸੀ, ਜਿਹੜੀ ਤੂੰ ਕਮਾਈ ਕਰਦਾ ਸੀ ਕਮਾਈ ਸੀ, ਪਰਮਾਤਮਾ ਤੋਂ ਉਹਦੇ ਵਿੱਚੋਂ ਤੇਰਾ ਇਮਤਿਹਾਨ ਲੈਂਦਾ ਸੀ। ਜਦੋਂ ਵੀ ਤੂੰ ਸਦੇਹਾ ਉੱਠਦਾ ਸੀ, ਅਣਥੱਕ ਮਿਹਨਤ ਕਰਦਾ ਸੀ, ਉਸ ਦਿਨ ਤੈਨੂੰ ਮੁਨਾਫਾ ਘੱਟ ਹੁੰਦਾ ਸੀ। ਪਰਮਾਤਮਾ ਤੇਰਾ ਇਮਤਿਹਾਨ ਲੈਂਦਾ ਸੀ, ਤੂੰ ਬਹੁਤ ਪੈਸਾ ਜੋੜਨ ਦੀ ਕੋਸ਼ਿਸ਼ ਕਰਦਾ ਸੀ ਪਰ ਨਹੀਂ ਜੁੜਦਾ ਸੀ। ਉਹਦਾ ਮੈਂ ਕਰਕੇ ਉਹ ਸੇਠ ਤਾਂ ਇੰਨਾ ਉਹਦਾ ਗਊਆਂ ਪੁੰਨ ਕਰਦਾ ਸੀ, ਮੈਂ ਉਹਦਾ ਜੂਠਾ ਖਾਧਾ, ਉਹਦਾ ਜੂਠਾ ਖਾਣ ਤੋਂ ਬਾਅਦ, ਛਕਣ ਤੋਂ ਬਾਅਦ ਵੀ ਮੈਂ ਇਨਸਾਨ ਦੇ ਰੂਪ ਵਿੱਚ ਕਿਉਂ ਨਹੀਂ ਆਇਆ? ਉਹ ਕਹਿੰਦਾ ਉਹ ਆਪਦੇ ਮੁਨਾਫੇ ਲਈ ਗਾਈਆਂ ਪੁੰਨ ਕਰਦਾ ਸੀ, ਉਹ ਸੱਚ ਹੱਕ ਦੀ ਕਮਾਈ ਨਹੀਂ ਕਰਦਾ ਸੀ। ਉਹ ਜਿੰਨਾ ਚਿਰ ਤਾਂ ਗਾਈਆਂ ਦੁੱਧ ਦਿੰਦੀਆਂ ਸੀ ਓਨਾ ਚਿਰ ਤਾਂ ਦੁੱਧ ਰੱਖਦਾ ਸੀ, ਮੁਨਾਫੇ ਲਈ ਦੁੱਧ ਵੇਚਦਾ ਸੀ, ਸਾਂਭ ਸੰਭਾਲ ਕਰਦਾ ਸੀ। ਜਦੋਂ ਉਹ ਵਿਚਾਰੀਆਂ ਬਜ਼ੁਰਗ ਹੋ ਜਾਂਦੀਆਂ ਸੀ ਉਦੋਂ ਲੋਕਾਂ ਨੂੰ ਦਾਨ ਕਰ ਦਿੰਦਾ ਸੀ। ਇਹਦੇ ਲਈ ਉਹ ਆਪਦੇ ਮੁਨਾਫੇ ਦੀ ਕਮਾਈ ਕਰਦਾ ਸੀ, ਉਹ ਨੇਕ ਕਮਾਈ ਨਹੀਂ ਕਰਦਾ ਸੀ। ਉਹ ਕਹਿੰਦਾ ਫਿਰ ਉਹ ਰਾਜਾ ਕਹਿੰਦਾ ਉਹ ਇੰਨਾ ਵੀ ਲੋਕਾਂ ਨੂੰ ਪੁੰਨ ਦਾਨ ਕਰਦਾ, ਲੜਕੀਆਂ ਦੇ ਵਿਆਹ ਕਰਦਾ, ਉਹ ਕਹਿੰਦਾ ਉਹ ਜਿੰਨੇ ਪੁੰਨ ਦਾਨ ਕਰਦਾ ਓਨਾ ਲੋਕਾਂ ਨੂੰ ਲੁੱਟਦਾ ਵੀ ਹੈ। ਕੰਮ ਤਾਂ ਉਹ ਕੋਈ ਨਹੀਂ ਕਰਦਾ, ਉਹ ਤਾਂ ਲੋਕਾਂ ਦੀ ਕਮਾਈ ਉਹ ਲੋਕਾਂ 'ਚ ਵੰਡ ਕੇ ਵਾਹ ਵਾਹ ਖੱਟਦਾ, ਤੇ ਉਹ ਉਹਦੀ ਨੇਕ ਕਮਾਈ ਨਹੀਂ ਹੁੰਦੀ। ਤੇ ਉਹ ਜਿਹੜਾ ਘੜਿਆਂ ਵਾਲਾ ਪਾਣੀ ਪਿਆਇਆ ਜੇ ਪਿਆਉਂਦਾ ਸੀ ਇਨਸਾਨ, ਉਹ ਆਪਦੀ ਦਸਾਂ ਨੌਹਾਂ ਦੀ ਨੇਕ ਕਮਾਈ ਕਰਦਾ ਸੀ। ਕਮਾਈ ਕਰਕੇ ਇਹ ਉਹ ਪੁੰਨ ਦਾ ਕੰਮ ਕਰਦਾ ਸੀ। ਪਾਣੀ ਕਿਸੇ ਨੂੰ ਪਿਆਉਣਾ ਵੀ ਸਭ ਤੋਂ ਵੱਡਾ ਪੁੰਨ ਦਾ ਕੰਮ ਹੁੰਦਾ, ਸਭ ਤੋਂ ਵੱਡਾ ਹੱਕ ਸੱਚ ਦੀ ਕਮਾਈ ਕਰਦਾ ਸੀ, ਤਾਂ ਹੀ ਤੂੰ ਇਨਸਾਨੀ ਜਾਮੇ ਦੇ ਵਿੱਚ ਆ ਗਿਆ। ਇਹਦੇ ਲਈ ਜੀ ਮੈਂ ਤੁਹਾਨੂੰ ਇੱਥੇ ਇਹੀ ਸਮਝਾਉਣਾ ਕਰਦੀ ਹੈਗੀ ਵੀ ਤੁਸੀਂ ਹੱਕ ਸੱਚ ਦੀ ਕਮਾਈ ਕਰਿਆ ਕਰੋ। ਬਾਣੀ ਪੜ੍ਹਦੇ ਹੋ ਨਾ ਜੀ, ਤੇ ਬਾਣੀ ਪੜ੍ਹਨ ਦੇ ਨਾਲ ਨਾਲ ਉਹਨੂੰ ਕਮਾਇਆ ਵੀ ਕਰੋ। ਵੇਖੋ ਜੀ, ਆਪਣੇ ਗੁਰੂਆਂ ਦੀ, ਪਹਿਲੇ ਗੁਰੂ ਦੀ ਪਹਿਲੀ ਬਾਣੀ ਹੈ ਸ਼੍ਰੀ ਜਪੁਜੀ ਸਾਹਿਬ, ਠੀਕ ਹੈ ਨਾ? ਉਹ ਆਪਾਂ ਸਾਰੇ ਪੜ੍ਹਦੇ ਹਾਂ, ਸਾਰੇ ਸੁਣਦੇ ਹਾਂ ਤੁਸੀਂ। ਉਹਦੇ ਵਿੱਚ ਇੱਕ ਸ਼ਬਦ ਆ ਜੋ ਚਾਰ ਵਾਰ ਆਉਂਦਾ, ਇੱਕ ਸ਼ਬਦ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤੇ ਚਾਰ ਵਾਰ ਉਹ ਸ਼ਬਦ ਆਉਂਦਾ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਵਿਗਾਸ ਸ਼ਬਦ ਉਹਨਾਂ ਨੇ ਕਿਹਨੂੰ ਕਿਹਾ ਜੀ? ਆਪਾਂ ਜਦੋਂ ਕੋਈ ਪਿੰਡ ਦੇ ਵਿੱਚ ਕੋਈ ਸਰਪੰਚ ਪੰਚ ਬਣਦਾ, ਸੋਹਣਾ ਪਿੰਡ ਬਣਾ ਦਿੰਦਾ, ਗਲੀਆਂ ਨਾਲੀਆਂ ਪੱਕੀਆਂ ਹੋ ਜਾਂਦੀਆਂ, ਪਿੰਡ ਚੋਂ ਗੰਦਗੀ ਨਿਕਲ ਜਾਂਦੀ, ਇੰਨੀ ਸਾਫ਼ ਸਫਾਈ ਹੋ ਜਾਂਦੀ, ਆਪਾਂ ਕਹਿੰਦੇ ਪਿੰਡ ਦਾ ਵਿਕਾਸ ਹੋਇਆ, ਬੜਾ ਵਿਕਾਸ ਹੋਇਆ ਸਰਪੰਚ ਵਾਰੀ ਪਿੰਡ ਦਾ, ਠੀਕ ਹੈ ਨਾ ਜੀ? ਚੰਗੇ ਸਕੂਲ ਬਣ ਗਏ, ਕੋਈ ਡਿਸਪੈਂਸਰੀਆਂ ਬਣ ਜਾਂਦੀਆਂ, ਆਪਾਂ ਕਹਿੰਦੇ ਬੜਾ ਵਿਕਾਸ ਕੀਤਾ ਇਸ ਪਿੰਡ ਨੇ, ਇਸ ਸਰਪੰਚ ਨੇ ਬਹੁਤ ਵਿਕਾਸ ਕਰਵਾਇਆ ਇਸ ਪਿੰਡ ਦਾ, ਚੋਂ ਗੰਦਗੀ ਕਢਾ ਕੇ ਸਾਫ਼ ਸੁਥਰਾ। ਵਿਕਾਸ ਦਾ ਮਤਲਬ ਇੱਥੇ ਆਪਣੇ ਗੁਰੂਆਂ ਨੇ ਕਿਹਨੂੰ ਕਿਹਾ? ਆਪਣੇ ਮਨ ਨੂੰ ਕਿਹਾ।
ਨਾਨਕ ਭਗਤਾ ਸਦਾ ਵਿਗਾਸ। ਉਹਨੇ ਆਪਣੇ ਮਨ ਨੂੰ, ਗੁਰੂਆਂ ਨੇ ਇਹ ਸ਼ਬਦ ਆਪਣੇ ਮਨ ਨੂੰ ਦਿੱਤੇ ਆ ਜੀ, ਸੁਣਿਆ ਦੁੱਖ ਪਾਪ ਕਾ ਨਾਸ, ਵੀ ਤੂੰ ਆਪਦੇ ਮਨ ਦਾ ਵਿਕਾਸ ਕਰ, ਇਹਦੇ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ ਦੇ ਜਿਹੜੇ ਗੰਦਗੀ ਦੇ ਢੇਰ ਆ, ਇਹਨੂੰ ਕੱਢ, ਇਹਨੂੰ ਬਾਹਰ ਸੁੱਟ। ਇਹਦੇ ਵਿੱਚ ਸੱਚ ਹੱਕ ਦੀ ਕਮਾਈ ਦੇ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਮਿੱਠਤ, ਨਿਮਾਣੇ ਬਣ ਕੇ ਰਹਿਣਾ, ਹੱਕ ਸੱਚ ਦੀ ਕਮਾਈ ਕਰਨਾ, ਮਿੱਠਾ ਬੋਲਣਾ ਤੇ ਇਸ ਤਰ੍ਹਾਂ ਜੀ ਸਾਰਾ ਦਿਨ ਚੰਗੇ ਪੁੰਨ ਦਾਨ ਵਾਲੇ ਕੰਮ ਕਰਨੇ, ਨਿਮਰਤਾ, ਸਹਿਣਸ਼ੀਲਤਾ, ਇਹ ਸਾਰਾ ਕੁਝ ਇਹਦੇ ਵਿੱਚ ਆ ਜਾਂਦਾ। ਉਦੋਂ ਆਪਣੇ ਮਨ ਦਾ ਵਿਕਾਸ ਹੋ ਜਾਂਦਾ। ਆਪਾਂ ਕਹਿੰਦੇ ਉਹਦੇ ਮਨ ਦਾ, ਜਿਵੇਂ ਪਿੰਡ ਦਾ ਵਿਕਾਸ ਹੋ ਜਾਂਦਾ, ਉਸ ਤਰ੍ਹਾਂ ਮਨ ਦਾ ਵਿਕਾਸ ਹੋ ਜਾਂਦਾ। ਇਹ ਜਿਹੜੇ ਗੰਦਗੀ ਦੇ ਢੇਰਾਂ ਨੂੰ ਬਾਹਰ ਕੱਢੋ। ਦੁੱਖ ਪਾਪ ਦਾ ਨਾਸ, ਜਦੋਂ ਤੂੰ ਮਨ ਦਾ ਵਿਕਾਸ ਹੋਣ ਦੀ ਦੇਰ ਹੈ, ਜਦੋਂ ਤੇਰੇ ਮਨ ਦਾ ਵਿਕਾਸ ਹੋ ਗਿਆ ਨਾ, ਜਿਹੜੇ ਤੇਰੇ ਦੁੱਖ ਪਾਪ ਉਹ ਆਪਣੇ ਆਪ ਹੀ ਖਤਮ ਹੋ ਜਾਣਗੇ। ਰਿੱਧੀਆਂ ਸਿੱਧੀਆਂ ਦੇ ਮਗਰ ਲੋਕ ਭੱਜਦੇ ਆ, ਉਹਨਾਂ ਮਗਰ ਭੱਜਣ ਦੀ ਲੋੜ ਨਹੀਂ ਜੀ ਆਪਾਂ ਨੂੰ। ਜੇ ਆਪਾਂ ਗੁਰੂ ਵਾਲੇ ਬਣ ਗਏ, ਗੁਰੂ ਦੇ ਚੱਲੇ ਹੋਏ ਸਿਧਾਂਤਾਂ ਤੇ ਚੱਲਣ ਲੱਗ ਗਏ, ਰਿੱਧੀਆਂ ਸਿੱਧੀਆਂ ਖੁਦ ਹੀ ਆਪਣੇ ਮਗਰ ਭੱਜਣਗੀਆਂ। ਇਹਦੇ ਲਈ ਗੁਰੂ ਵਾਲੇ ਬਣੋ, ਗੁਰੂ ਦੀ ਗੋਦ 'ਚ ਸਮਾਉਣਾ ਸਿੱਖੋ, ਗੁਰੂ ਨਾਲ ਗੱਲਾਂ ਕਰਨੀਆਂ ਸਿੱਖੋ, ਠੀਕ ਹੈ ਨਾ ਜੀ। ਤੇ ਇਹਦੇ ਲਈ ਅੱਜ ਦੀ ਵੀਡੀਓ ਆਪਣੀ ਇੱਥੋਂ ਤੀਕ। ਅਗਲੀ ਵੀਡੀਓ ਆਪਾਂ ਫੇਰ ਲੈ ਕੇ ਆਵਾਂਗੇ ਜੀ ਕੋਈ ਨਵੇਂ ਜਿਹੇ ਟੌਪਿਕ ਤੇ ਵਧੀਆ ਜੀ ਵੀਡੀਓ। ਤੇ ਜੇ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।